ਤੇ Nepal ਨੇ ਵੀ ਹੁਣ ਦਿਖਾ ਦਿੱਤਾ ਕਿ ਜਵਾਨਾਂ ਦੀ ਆਵਾਜ਼ ਕਦੇ ਰੁਕਦੀ ਨਹੀਂ। ਤੇ ਹੁਣ ਇਹ ਸੰਦੇਹਾ ਭਾਰਤ ਦੇ ਨੇਤਾਵਾਂ ਲਈ ਵੀ ਹੈ, ਕਿਉਂਕਿ ਭਾਰਤ ਦੇ ਵਿੱਚ VIP culture ਵੀ ਬਹੁਤ ਦੇਖਣ ਨੂੰ ਮਿਲਦਾ ਹੈ। VIP culture ਦਾ ਮਤਲਬ ਕੀ ਹੈ? ਨੇਤਾਵਾਂ ਨੂੰ ਆਮ ਲੋਕਾਂ ਤੋਂ ਜ਼ਿਆਦਾ ਸੁਵਿਧਾਵਾਂ ਮਿਲਦੀਆਂ ਹਨ, ਜਿੱਥੇ ਨੇਤਾਵਾਂ ਨੂੰ ਖਾਸ ਗੱਡੀਆਂ ਦਿੱਤੀਆਂ ਜਾਂਦੀਆਂ ਹਨ, ਰੈੱਡ ਵਹੀਕਲ, SPG ਸੁਰੱਖਿਆ ਦਿੱਤੀ ਜਾਂਦੀ ਹੈ ਤੇ ਲੱਖਾਂ ਦੇ ਖਰਚੇ ਕੀਤੇ ਜਾਂਦੇ ਹਨ। ਤੇ ਜਦੋਂ ਵੀ ਕੋਈ ਨੇਤਾ ਕਿਸੇ ਵੀ ਸਿਟੀ ਵਿੱਚ ਆਉਂਦਾ ਹੈ ਤਾਂ ਸੜਕਾਂ ਬੰਦ ਕਰ ਦਿੱਤੀਆਂ ਜਾਂਦੀਆਂ ਹਨ। ਆਮ ਲੋਕ ਭੀੜ-ਭਾੜ, ਬੇਰੁਜ਼ਗਾਰੀ ਤੇ ਮਹਿੰਗਾਈ ਨਾਲ ਪੀਸ ਰਹੇ ਹਨ, ਪਰ VIP culture ਵਾਲੇ ਨੇਤਾ ਲਗਜ਼ਰੀ ਜ਼ਿੰਦਗੀ ਬਿਤਾ ਰਹੇ ਹਨ। ਇਹ ਸਿਰਫ ਇੱਕ ਪਾਰਟੀ ਦਾ ਹਿੱਸਾ ਨਹੀਂ, ਜਦਕਿ ਸਾਰੀ ਪਾਰਟੀਆਂ ਇਸ VIP culture ਦਾ ਹਿੱਸਾ ਨੇ। ਜਦੋਂ ਸਰਕਾਰ ਵਿੱਚ ਆਉਂਦੇ ਨੇ ਤਾਂ ਸੇਵਾ ਸੇਵਾ ਕਰਦੇ ਨੇ, ਪਰ ਜਦੋਂ ਇਹਨਾਂ ਨੂੰ ਕੁਰਸੀ ਮਿਲ ਜਾਂਦੀ ਹੈ ਤਾਂ ਸੁੱਖ ਸੁਵਿਧਾ ਵਾਲੀ ਜ਼ਿੰਦਗੀ ਬਿਤਾਉਂਦੇ ਨੇ। ਹੁਣ ਸਵਾਲ ਇਹ ਹੈ ਕਿ ਇਹ ਰੁਕੂਗਾ ਕਿਵੇਂ? ਜੇ VIP culture ਨਾ ਰੁਕਿਆ ਤਾਂ Nepal ਦੀ ਤਰ੍ਹਾਂ ਇੱਥੇ ਵੀ ਜਵਾਨ ਸੜਕਾਂ ਤੇ ਉਤਰ ਜਾਣਗੇ। ਜਨਤਾ ਹੁਣ ਬਦਲਾਅ ਚਾਹੁੰਦੀ ਹੈ, ਬਰਾਬਰੀ ਦੀ ਸਹੂਲਤਾਂ, ਨਾ ਕਿ VIP culture ਦੀ ਗੁਲਾਮੀ। ਦੋਸਤੋ, ਤੁਸੀਂ ਵੀ ਇਸ ਵੀਡੀਓ ਥੱਲੇ ਕਮੈਂਟ ਕਰਕੇ ਦੱਸੋ ਕਿ ਇਹ VIP culture Bharat ਦੇ ਵਿੱਚ ਵੀ ਬੰਦ ਹੋਣਾ ਚਾਹੀਦਾ ਹੈ। ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਦੇ ਨਾਲ ਜ਼ਰੂਰ ਸ਼ੇਅਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਧੰਨਵਾਦ।